ਹੋਰ ਬੀਬੀ, ਤੈਨੂੰ ਪਤਾ ਤੂੰ ਸਾਨੂੰ ਕਹਾਣੀਆਂ ਸੁਣਾਉਂਦੀ ਹੁੰਦੀ ਸੀ, ਹਨਾ?
ਹਾਂ ਹਾਂ, ਜਦ ਤੁਸੀਂ ਛੋਟੇ ਹੁੰਦੇ ਸੀਗੇ, ਫਿਰ ਰਾਤ ਨੂੰ ਮੇਰੇ ਆਲੇ ਦੁਆਲੇ ਬਹਿ ਜਾਂਦੇ ਮੰਜੇ ਤੇ।
ਹਾਂ। ਹਾਂ।
ਕਹਿੰਦੇ, ਬੀਬੀ ਕਹਾਣੀ ਸੁਣਾ, ਬੀਬੀ ਕਹਾਣੀ ਸੁਣਾ। ਆਪਦੇ ਆੜੀਆਂ ਨੂੰ ਵੀ ਇਕੱਠੇ ਕਰ ਲੈਂਦੇ ਆਲੇ ਦੁਆਲੇ।
ਹਾਂ, ਹੋ ਜਾਂਦੇ ਤੇ ਮੈਂ, ਗੋਲਡੀ, ਜਤਿੰਦਰ, ਹਨਾ, ਇੱਧਰ ਹਰੀਸ਼ ਹੁਣੀ ਸਾਰੇ ਜਾਣੇ ਹੋ ਜਾਂਦੇ ਤੇ, ਹਨਾ?
ਹਾਂ ਹਾਂ।
ਤੇ ਤੂੰ ਕਿੰਨੀਆਂ, ਮੈਂ ਕਹਿੰਦਾ ਵੀ ਧਾਰਮਿਕ ਕਹਾਣੀਆਂ ਬਹੁਤ ਸੁਣਾਈਆਂ, ਹਨਾ? ਉਹ ਹੋਰ ਵੀ ਕਾਫੀ ਸੁਣਾਈਆਂ ਤੀ ਜਿੱਦਾਂ ਨਾ। ਉਹ ਇੱਕ ਸੁਣਾਉਂਦੀ ਹੁੰਦੀ ਤੂੰ ਉਹ ਚਿੜੀ ਤੇ ਉਹਦੀ ਕਾਂ ਵਾਲੀ, ਹਨਾ?
ਹਾਂ ਹਾਂ।
ਯਾਦ ਆ ਤੇਰੇ ਹੁਣ?
ਯਾਦ ਹੈ।
ਲੈ ਸੁਣਾ ਦੇ ਫਿਰ ਅੱਜ, ਲੈ ਵੀ ਸੁਣਾਈਏ ਆਪਾਂ ਸਾਰਿਆਂ ਨੂੰ, ਹਨਾ?
ਹਾਂ, ਠੀਕ ਹੈ।
ਚੱਲ ਠੀਕ ਹੈ, ਲੈ ਵੀ ਸੁਣਾਈ। ਲੈ ਵੀ ਸੁਣਿਓ, ਬਹੁਤ ਹੀ ਵਧੀਆ ਕਹਾਣੀ ਹੈ ਚਿੜੀ ਤੇ ਕਾਂ ਵਾਲੀ। ਬੀਬੀ ਬਹੁਤ ਵਧੀਆ ਤਰੀਕੇ ਨਾਲ ਸੁਣਾਉਂਦੀ ਹੈ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ? ਕਿਉਂਕਿ ਅੱਜ ਕੱਲ੍ਹ ਕਹਾਣੀਆਂ ਇਹ ਖਤਮ ਹੀ ਹੋ ਗਈਆਂ, ਹਨਾ, ਲੋਕਾਂ ਨੂੰ ਯਾਦ ਹੀ ਨਹੀਂ ਰਹਿੰਦੀਆਂ। ਤੇ ਸਾਨੂੰ ਤਾਂ ਬੀਬੀ ਨੇ ਬਹੁਤ ਕਹਾਣੀਆਂ ਸੁਣਾਈਆਂ ਤੇ ਬਹੁਤ ਵਧੀਆ ਵਧੀਆ ਕਹਾਣੀਆਂ। ਤੇ ਅੱਜ ਪਹਿਲੀ ਕਹਾਣੀ ਤੁਹਾਨੂੰ ਸੁਣਾਉਂਦੇ ਆ ਚਿੜੀ ਤੇ ਕਾਂ ਵਾਲੀ। ਉਹ ਕਹਾਣੀ ਸੁਣਾ ਦੇ, ਹਨਾ, ਚਿੜੀ ਤੇ ਕਾਂ ਵਾਲੀ, ਹਨਾ, ਜਿਹੜੀ ਸੁਣਾਉਂਦੀ ਹੁੰਦੀ ਸੀ।
ਅੱਛਾ ਪੁੱਤ।
ਹਾਂ।
ਅੱਜ ਤੇਰੀ ਸੁਣਨ ਦੀ ਇੱਛਾ ਹੈ?
ਹਾਂ, ਸੁਣਾ ਦੇ, ਕਿਉਂ ਬਹੁਤ ਟਾਈਮ ਹੋ ਗਿਆ ਨਾ ਉਸ ਕਹਾਣੀ ਸੁਣੇ ਨੂੰ, ਤੇ ਬਹੁਤ ਵਧੀਆ ਕਹਾਣੀ ਹੈ। ਮੈਂ ਕਿਹਾ ਆਪਾਂ ਸੁਣਾ ਦਈਏ ਸਾਰਿਆਂ ਨੂੰ, ਹਨਾ?
ਠੀਕ ਹੈ।
ਸੁਣਾ।
ਇੱਕ ਸੀ ਭਾਈ ਚਿੜੀ।
ਹਾਂ।
ਇੱਕ ਸੀ ਕਾਂ। ਚਿੜੀ ਕਿਸੇ ਦੇ ਘਰ ਵਿੱਚ ਆਪਣੇ ਕਮਰੇ ਵਿੱਚ ਰਹਿੰਦੀ ਸੀਗੀ, ਜਿਵੇਂ ਪੁਰਾਣੇ ਘਰ ਹੁੰਦੇ ਸੀ ਛੱਤ ਵਿੱਚ। ਤੇ ਵਿਹੜੇ ਵਿੱਚ ਦਰਖਤ ਸੀ, ਉਹਦੇ ਤੇ ਕਾਂ ਰਹਿੰਦਾ ਹੁੰਦਾ ਸੀ ਆਲ੍ਹਣਾ ਪਾ ਕੇ।
ਅੱਛਾ।
ਤੇ ਆਪਸ ਵਿੱਚ ਦੋਨੇ ਗੱਲਬਾਤ ਕਰ ਲੈਂਦੇ ਸੀ ਜਦ ਨਿਕਲਦੇ ਸੀ ਬਾਹਰ। ਤਾਂ ਇੱਕ ਦਿਨ ਭਾਈ ਚਿੜੀ ਨੂੰ ਕਣਕ ਦਾ ਦਾਣਾ ਲੱਭਿਆ ਹੈ।
ਅੱਛਾ।
ਤਾਂ ਉਹਨੇ ਆ ਕੇ ਕਾਂ ਨਾਲ ਗੱਲ ਸਾਂਝੀ ਕਰੀ, ਕਹਿੰਦੀ, ਕਾਵਾਂ ਵੇ ਕਾਵਾਂ, ਕਹਿੰਦੀ, ਮੈਨੂੰ ਕਣਕ ਦਾ ਦਾਣਾ ਲੱਭਿਆ ਹੈ।
ਅੱਛਾ।
ਆਪਾਂ ਬੀਜ ਨਾ ਲਈਏ? ਭਾਈ ਕਾਂ ਚਲਾਕ ਸੀਗਾ। ਕਹਿੰਦਾ, ਹਾਂ, ਬੀਜ ਲੈਂਦੇ ਆਪਾਂ, ਸਾਂਝੀ ਖੇਤੀ ਕਰ ਲਾਂਗੇ।
ਹਾਂ।
ਚੱਲ ਚਿੜੀ ਕਹਿੰਦੀ, ਚੰਗਾ, ਆਪਾਂ ਕੱਲ੍ਹ ਨੂੰ ਚੱਲਾਂਗੇ, ਆਪਾਂ ਖੇਤ ਦੇਖ ਆਵਾਂਗੇ। ਕਹਿੰਦਾ, ਠੀਕ ਹੈ।
ਅੱਛਾ।
ਦੂਸਰੇ ਦਿਨ ਭਾਈ ਜਦ ਚਿੜੀ ਕਾਂ ਨੂੰ ਬੁਲਾਉਣ ਗਈ, ਕਹਿੰਦੀ, ਕਾਵਾਂ ਕਾਵਾਂ, ਆ ਚੱਲ, ਆਪਾਂ ਖੇਤ ਦੇਖ ਆਈਏ ਕਿੱਥੇ ਕਣਕ ਬੀਜਣੀ ਹੈ।
ਹਾਂ।
ਭਾਈ ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸਿਉਣੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ ਮੈਂ ਠੁੰਮ ਠੁੰਮ ਕਰਦਾ ਆਉਣਾ।
ਹਾਂ।
ਭਾਈ ਉਹਨੇ ਟਾਲਤੀ ਚਿੜੀ।
ਅੱਛਾ।
ਆਪ ਗਿਆ ਨਹੀਂ। ਉਹ ਵਿਚਾਰੀ ਨੇ ਆਲੇ ਦੁਆਲੇ ਘੁੰਮੀ ਜਾ ਕੇ ਖੇਤਾਂ ਵਿੱਚ ਇੱਕ ਉਹਨੇ ਆਪਣਾ ਥਾਂ ਦੇਖਿਆ ਵੀ ਇੱਥੇ ਅਸੀਂ ਆਪਣਾ ਬੀਜ ਲਾਂਗੇ।
ਠੀਕ ਹੈ।
ਫਿਰ ਮੁੜ ਆਈ ਵਿਚਾਰੀ। ਆ ਕੇ ਭਾਈ ਫਿਰ ਦੂਏ ਦਿਨ ਕਾਂ ਕੋਲ ਗਈ। ਕਹਿੰਦੀ, ਕਾਵਾਂ ਕਾਵਾਂ, ਵੀ ਕੱਲ੍ਹ ਤਾਂ ਮੈਂ ਦੇਖ ਆਈ ਖੇਤ, ਤੇ ਅੱਜ ਜੇ ਤੂੰ ਨਾਲ ਚੱਲੇ, ਆਪਾਂ ਉਹਨੂੰ ਵਾਹ ਆਈਏ।
ਹਾਂ।
ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸਿਉਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ, ਮੈਂ ਠੁੰਮ ਠੁੰਮ ਕਰਦਾ ਆਉਣਾ।
ਅੱਛਾ।
ਭਾਈ ਉਹ ਫੇਰ ਨਹੀਂ ਗਿਆ। ਚਿੜੀ ਵਿਚਾਰੀ ਭੋਲੀ ਤੀ। ਚਲੀ ਗਈ, ਜਾ ਕੇ ਉਹਨੇ ਭਾਈ ਆਪਦਾ ਖੇਤ ਵਾਹ ਲਿਆ।
ਅੱਛਾ।
ਥੱਕ ਹਾਰ ਕੇ ਫੇਰ ਆਪਦਾ ਵਿਚਾਰੀ ਆਪਦੇ ਆਲ੍ਹਣੇ 'ਚ ਵੜ ਗਈ। ਦੂਏ ਦਿਨ ਸਵੇਰੇ ਫੇਰ ਕਾਂ ਕੋਲ ਗਈ। ਕਹਿੰਦੀ, ਕਾਵਾਂ, ਕਾਵਾਂ, ਕਹਿੰਦੀ, ਮੈਂ ਵਾਹ ਤਾਂ ਆਈ, ਆਪਾਂ ਹੁਣ ਬੀਜ ਦਈਏ ਕਣਕ। ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸਿਉਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ ਮੈਂ ਠੁੰਮ ਠੁੰਮ ਕਰਦਾ ਆਉਣਾ। ਹੈਂ?
ਹਾਂ।
ਚਿੜੀ ਵਿਚਾਰੀ ਫੇਰ ਚਲੀ ਗਈ ਮੂਹਰੇ ਮੂਹਰੇ ਵੀ ਆ ਜਾਊਗਾ ਪਿੱਛੇ।
ਅੱਛਾ।
ਪਰ ਕਾਂ ਕਿੱਥੇ ਉਹਨੂੰ ਆਈ ਗਈ ਦਿੰਦਾ ਸੀ। ਭਾਈ ਫੇਰ ਉਹ ਆਪਣਾ ਬੀਜ ਆਈ। ਬੀਜ ਆਈ ਤਾਂ ਫੇਰ ਦੂਏ ਦਿਨ ਫੇਰ ਕਾਂ ਕੋਲ ਗਈ। ਕਹਿੰਦੀ, ਕਾਵਾਂ, ਕਾਵਾਂ, ਚੱਲ ਆਪਾਂ ਪਾਣੀ ਲਾ ਆਈਏ।
ਹਾਂ।
ਹੈਂ? ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸਿਉਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ ਮੈਂ ਠੁੰਮ ਠੁੰਮ ਕਰਦਾ ਆਉਣਾ। ਭਾਈ ਕਾਂ ਫੇਰ ਨਾ ਗਿਆ।
ਹਾਂ।
ਹੈਂ? ਚਿੜੀ ਵਿਚਾਰੀ ਨੇ ਇਕੱਲੀ ਨੇ ਆਪਣਾ ਦੇਖ ਲੈ ਖੇਤ ਵਾਹਿਆ ਸੀ, ਹਾਂ। ਕਣਕ ਬੀਜੀ ਸੀ, ਤੇ ਫਿਰ ਪਾਣੀ ਵੀ ਵਿਚਾਰੀ ਨੇ ਲਾ ਲਿਆ ਇਕੱਲੀ ਨੇ।
ਹਾਂ।
ਪਰ ਉਹਨੇ ਆਸ ਨਹੀਂ ਛੱਡੀ ਕਾਂ ਤੇ।
ਹਾਂ।
ਫੇਰ ਦੂਏ ਦਿਨ ਗਈ, ਕਹਿੰਦੀ, ਕਾਵਾਂ, ਕਾਵਾਂ, ਚੱਲ, ਕਹਿੰਦੀ, ਅੱਜ ਤਾਂ ਤੂੰ ਮੇਰੇ ਨਾਲ ਚੱਲ, ਉੱਥੇ ਕੱਖ ਜੰਮਣ ਲੱਗ ਗਿਆ ਹੋਣਾ।
ਹਾਂ।
ਤੇ ਆਪਾਂ ਗੋਡੀ ਕਰ ਦਈਏ ਕਣਕ ਦੀ। ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸੋਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ ਮੈਂ ਠੁੰਮ ਠੁੰਮ ਕਰਦਾ ਆਉਣਾ। ਕਹਿੰਦਾ, ਮੈਂ ਆ ਜਾਊਂਗਾ, ਤੂੰ ਚੱਲ ਤਾਂ ਸਹੀ, ਮੈਂ ਹਾਲੇ ਜਿਹੜੇ ਕੰਮ ਮੈਂ ਦੋ ਤਿੰਨ ਕਰ ਆਵਾਂ। ਚੱਲ ਚਿੜੀ ਵਿਚਾਰੀ ਫੇਰ ਚਲੀ ਗਈ।
ਹਾਂ।
ਉਹਨੇ ਭਾਈ ਕੱਖ ਵੀ ਕੱਢਿਆ ਖੇਤ ਵਿੱਚੋਂ। ਚੱਲ ਫੇਰ ਕਣਕ ਜੰਮਣ ਲੱਗ ਗਈ, ਸੋਹਣੀ ਹੋ ਗਈ ਵਾਹਵਾ। ਫੇਰ ਚਿੜੀ ਨੇ ਆਖਿਆ ਵੀ ਹੁਣ ਰਾਖੀ ਦਾ ਵੀ ਟਾਈਮ ਹੈ। ਤਾਂ ਭਾਈ ਫੇਰ ਕਾਂ ਨੂੰ ਕਹਿਣ ਗਈ। ਕਹਿੰਦੀ, ਕਾਵਾਂ, ਕਾਵਾਂ, ਹੁਣ ਆਪਾਂ ਰਾਖੀ ਤਾਂ ਰੱਖੀਏ ਆਪਣੀ ਫਸਲ ਦੀ।
ਹਾਂ।
ਤੇ ਹਾਂ, ਕਹਿੰਦਾ, ਚੱਲ ਰੱਖਾਂਗੇ। ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸੋਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ ਮੈਂ ਠੁੰਮ ਠੁੰਮ ਕਰਦਾ ਆਉਣਾ। ਭਾਈ ਕਾਂ ਫੇਰ ਨਾ ਗਿਆ, ਮਚਲਿਆ ਹੋਇਆ। ਭਾਈ ਫੇਰ ਵਿਚਾਰੀ ਨੇ ਕੱਲੀ ਨੇ ਰਾਖੀ ਰੱਖੀ। ਸਿੱਟੇ ਪੈਣ ਲੱਗ ਗਏ ਭਾਈ, ਬੱਲੀਆਂ ਆਉਣ ਲੱਗ ਗਈਆਂ ਕਣਕ ਨੂੰ। ਤੇ ਵਿਚਾਰੀ ਕੱਲੀ ਉਹ ਰਾਖੀ ਰੱਖਦੀ ਰਿਹਾ ਕਰੇ, ਜਾਇਆ ਕਰੇ। ਫਿਰ ਪੱਕ ਗਈ ਕਣਕ। ਵਾਢੀ ਦਾ ਟਾਈਮ ਆ ਗਿਆ। ਚਿੜੀ ਫੇਰ ਗਈ। ਕਾਵਾਂ, ਕਾਵਾਂ, ਕਹਿੰਦੀ, ਹੁਣ ਵਢਾ ਤਾਂ ਦੇ ਮੇਰੇ ਨਾਲ ਕਣਕ, ਹੁਣ ਤਾਂ ਫਸਲ ਪੱਕ ਗਈ, ਆਪਾਂ ਵੱਢ ਨਾ ਲਈਏ। ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸੋਨੇ ਦੀ ਚੁੰਝ ਕਢਾਉਣਾ, ਪੈਰੀਂ ਲਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ ਠੁੰਮ ਠੁੰਮ ਕਰਦਾ ਆਉਣਾ।
ਠੁੰਮ ਠੁੰਮ ਕਰਦਾ।
ਭਾਈ ਕਾਂ ਗਿਆ ਨਾ, ਵਿਚਾਰੀ ਨੇ ਇਕੱਲੇ ਨੇ ਬਹੁਤ ਔਖੀ ਹੋ ਕੇ ਕਣਕ ਵੱਢ ਲਈ। ਵੱਢ ਲਈ ਤਾਂ ਭਾਈ ਫੇਰ ਕੱਢਣੀ ਵੀ ਸੀ।
ਫੇਰ ਕਹਿੰਦੀ, ਕਾਵਾਂ ਕਾਵਾਂ, ਚੱਲ ਕਣਕ ਤਾਂ ਕਢਾ ਦੇ ਹੁਣ ਮੇਰੇ ਨਾਲ, ਸਾਰੇ ਕੰਮ ਤੂੰ ਗਿਆ ਹੀ ਨਹੀਂ, ਮੈਂ ਕੱਲੀ ਨੇ ਕਰੇ।
ਹਾਂ।
ਕਹਿੰਦਾ, ਚੱਲ ਚਿੜੀਏ ਮੈਂ ਆਉਣਾ, ਸੋਨੇ ਦੀ ਚੁੰਝ ਕਢਾਉਣਾ, ਪੈਰੀਂ ਵਾਲ ਮੋਜੇ ਪਾ ਕੇ, ਹੁੱਕੇ ਦੀ ਘੁੱਟ ਪੀ ਕੇ, ਕਹਿੰਦਾ ਮੈਂ ਠੁਮ ਠੁਮ ਕਰਦਾ ਤੇਰੇ ਮਗਰ ਹੀ ਆਇਆ, ਤੂੰ ਚੱਲ।
ਹਾਂ। ਹਾਂ।
ਭਾਈ ਨਾ ਕਣਕ ਕੱਢ ਲਈ ਵਿਚਾਰੀ ਨੇ, ਇੱਕ ਤੂੜੀ ਦਾ ਢੇਰ ਲਾਤਾ, ਇੱਕ ਭਾਈ ਕਣਕ ਦਾ ਲਾਤਾ। ਚੱਲ ਕਣਕ ਦਾ ਛੋਟਾ ਹੋਣਾ ਸੀ, ਤੂੜੀ ਦਾ ਤਾਂ ਵੱਡਾ ਹੋਣਾ ਸੀ।
ਹਾਂ।
ਭਾਈ ਫੇਰ ਚਿੜੀ ਕਹਿੰਦੀ, ਕਾਵਾਂ ਕਾਵਾਂ, ਹੁਣ ਵੰਡ ਤਾਂ ਲੈ ਫਸਲ, ਕਹਿੰਦੀ, ਹੈਂ। ਭਾਈ ਕਾਂ ਤਾਂ ਮੂਹਰੇ ਮੂਹਰੇ ਭੱਜ ਲਿਆ। ਹਾਂ।
ਉਦੋਂ ਨਹੀਂ ਬੋਲਿਆ ਕੁਝ।
ਉਦੋਂ ਨਹੀਂ ਬੋਲਿਆ, ਮੂਹਰੇ ਮੂਹਰੇ ਭੱਜ ਗਿਆ, ਨਾ ਉਹਨੇ ਹੁੱਕੇ ਦੀ ਘੁੱਟ ਪੀਤੀ, ਨਾ ਉਹਨੇ ਜੁੱਤੀ ਪਾਈ,
ਮੋਜੇ ਪਾਏ, ਨਾ ਕੁਝ ਕੀਤਾ, ਭੱਜ ਗਿਆ।
ਕੁਛ ਕਰਿਆ, ਭੱਜ ਕੇ ਭਾਈ ਮੂਹਰੇ ਜਾ ਕੇ ਕਣਕ ਦੀ ਢੇਰੀ ਤੇ ਬੈਠ ਗਿਆ।
ਹਾਂ।
ਹੈਂ। ਜਦ ਚਿੜੀ ਪਹੁੰਚੀ, ਕਹਿੰਦਾ, ਚਿੜੀਏ ਤੂੰ ਮਿਹਨਤ ਕਰੀ ਏ ਜ਼ਿਆਦਾ, ਕਹਿੰਦਾ ਤੂੰ ਵੱਡੀ ਢੇਰੀ ਲੈ ਲੈ।
ਅੱਛਾ।
ਮੈਂ ਤਾਂ ਮਿਹਨਤ ਘੱਟ ਕਰੀ ਏ, ਕਹਿੰਦਾ ਮੈਂ ਛੋਟੀ ਢੇਰੀ ਲੈ ਲੈਣਾ।
ਅੱਛਾ।
ਭਾਈ ਜਿਹੜਾ ਉੱਪਰ ਰੱਬ ਬੈਠਾ ਉਹ ਵੀ ਨਿਆਂ ਕਰਦਾ ਹੈ।
ਹਾਂ, ਬਿਲਕੁਲ।
ਹੈਂ?
ਹਾਂ।
ਉਹਦੇ ਹੱਥ ਵਿੱਚ ਸਾਰਾ ਕੁਛ ਹੈ।
ਸਹੀ ਗੱਲ।
ਰੱਬ ਨੇ ਸੋਚਿਆ ਵੀ ਇਹਨੇ ਡੱਕਾ ਤਾਂ ਤੋੜਿਆ ਨਾ ਕਾਂ ਨੇ, ਹੈਂ, ਤੇ ਕਣਕ ਦੇ ਢੇਰ ਤੇ ਬੈਠ ਗਿਆ ਜਾ ਕੇ। ਇਹੋ ਜਿਹਾ ਮੀਂਹ ਤੇ ਗੜੇ ਆਏ, ਰੱਬ ਨੇ ਇਹੋ ਜਿਹੀ ਕਿਰਪਾ ਕਰੀ, ਭਾਈ ਗੜੇ ਆ ਗਏ, ਕਾਂ ਕਿੱਥੇ ਜਾਵੇ, ਕਣਕ ਵਿੱਚ ਤਾਂ ਵੜਨਾ ਹੋਵੇ। ਤੇ ਚਿੜੀ ਸੀ ਜਿਹੜੀ ਤੂੜੀ ਦੇ ਵਿੱਚ ਵੜ ਗਈ ਭਾਈ। ਚਿੜੀ ਤਾਂ ਬਚ ਗਈ, ਕਾਂ ਮਰ ਗਿਆ, ਗੜੇ ਵੱਜੇ ਸਿਰ ਤੇ।
ਮਰ ਗਿਆ।
ਜਦ ਮੀਂਹ ਹਟਿਆ ਭਾਈ, ਚਿੜੀ ਨੇ ਦੇਖਿਆ ਕਾਂ ਤਾਂ ਮਰਿਆ ਪਿਆ। ਚਿੜੀ ਨੇ ਭਾਈ ਨਾਲੇ ਆਪਦੀ ਕਣਕ ਚੱਕੀ, ਨਾਲੇ ਆਪਣੀ ਤੂੜੀ ਚੱਕੀ, ਆਪਣੀ ਫਸਲ ਲੈ ਕੇ ਘਰ ਆ ਗਈ।
ਲਓ ਜੀ, ਦੇਖੋ ਜੀ, ਮਿਹਨਤ ਦਾ ਫਲ ਮਿਲ ਗਿਆ ਹਨਾ।
ਮਿਹਨਤ ਦਾ
ਜਿਹੜਾ ਬੰਦਾ ਝੂਠ ਬੋਲਦਾ ਤਾਂ ਉਹ ਗਿਆ ਕੰਮ ਤੋਂ।
ਹਾਂ।
ਵਧੀਆ ਕਹਾਣੀ ਹੈ ਨਾ।
ਇਹ ਵਧੀਆ ਭਾਈ ਕਹਾਣੀ ਕਾਂ ਤੇ ਚਿੜੀ ਦੀ। ਇਹ ਤੋਂ ਸਿੱਖਿਆ ਵੀ ਮਿਲਦੀ ਹੈ ਭਾਈ।
ਸਿੱਖਿਆ ਵੀ ਮਿਲਦੀ ਹੈ, ਹਾਂ।
ਕਿਸੇ ਦਾ ਹੱਕ ਨਾ ਖਾਓ।
ਬਿਲਕੁਲ।
ਹੈਂ, ਮਿਹਨਤ ਕਰੋ।
ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹਦਾ ਫਲ ਮਿਲਦਾ ਹੈ ਨਾ।
ਹਾਂ।
ਤੇ ਬਈ ਤੁਸੀਂ ਇਹ ਨਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਤੇ ਕਿਉਂਕਿ ਅੱਜ ਕੱਲ੍ਹ ਇਹ ਜਿਹੜੇ ਜਵਾਕਾਂ ਨੇ ਇਦਾਂ ਦੀਆਂ ਕਹਾਣੀਆਂ ਨਹੀਂ ਸੁਣੀਆਂ ਹੁੰਦੀਆਂ, ਤਾਂ ਉਹ ਵੀ ਸੁਣਨ, ਠੀਕ ਹੈ ਨਾ। ਤੇ ਅੱਗੇ ਜ਼ਰੂਰ ਭੇਜਿਓ, ਤੇ ਅੱਗੇ ਵੀ ਅਸੀਂ ਨੈਕਸਟ ਕੋਈ ਕਹਾਣੀ ਲੈ ਕੇ ਆਵਾਂਗੇ, ਕਿਉਂਕਿ ਬੀਬੀ ਨੇ ਤਾਂ ਹਜ਼ਾਰਾਂ ਹੀ ਕਹਾਣੀਆਂ ਸਾਨੂੰ ਸੁਣਾਈਆਂ ਹੋਈਆਂ ਇਦਾਂ ਦੀਆਂ, ਤੇ ਇੱਕ ਇੱਕ ਕਰਕੇ ਸਾਰੀਆਂ ਸੁਣਾਵਾਂਗੇ। ਹੁਣ ਤੁਸੀਂ ਇਹ ਕਹਾਣੀ ਨੂੰ ਇੰਜੋਏ ਕਰੋ ਤੇ ਅੱਗੇ ਸ਼ੇਅਰ ਕਰੋ, ਹੈ ਨਾ ਜੀ। ਠੀਕ ਹੈ ਬੀਬੀ?
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।